ਅਜਨਾਲਾ ਵਿਖੇ ਇੱਕ ਵਿਆਹੁਤਾ ਔਰਤ ਦੀ ਭੇਦਭਰੀ ਹਾਲਾਤਾਂ ਵਿੱਚ ਮੌਤ ਹੋ ਗਈ। ਔਰਤ ਦੇ ਪੇਕੇ ਪਰਿਵਾਰ ਨੇ ਸਹੁਰੇ ਪਰਿਵਾਰ ਤੇ ਲੜਕੀ ਨੂੰ ਮਾਰਨ ਦਾ ਇਲਜ਼ਾਮ ਲਗਾਇਆ। ਉਹਨਾਂ ਕਿਹਾ ਕਿ ਲੜਕੀ ਦੇ ਸਹੁਰੇ ਪਰਿਵਾਰ ਤੋਂ ਫੋਨ ਆਇਆ ਕਿ ਲੜਕੀ ਬਿਮਾਰ ਹੈ, ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਹੈ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਉਹ ਹਸਪਤਾਲ ਵਿੱਚ ਪੁੱਜੇ ਤਾਂ ਲੜਕੀ ਦੀ ਮੌਤ ਹੋ ਚੁੱਕੀ ਸੀ। ਉਸ ਦੇ ਸਰੀਰ ਤੇ ਕਾਫੀ ਕੁੱਟਮਾਰ ਦੇ ਨਿਸ਼ਾਨ ਵੀ ਨਜ਼ਰ ਆ ਰਹੇ ਸਨ। ਪੀੜਤ ਪਰਿਵਾਰ ਨੇ ਇਸ ਦੀ ਸ਼ਿਕਾਇਤ ਪੁਲਿਸ ਪ੍ਰਸ਼ਾਸਨ ਨੂੰ ਕੀਤੀ ਹੈ। ਪੁਲਿਸ ਪ੍ਰਸ਼ਾਸਨ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਅਤੇ ਕਾਰਵਾਈ ਸ਼ੁਰੂ ਕੀਤੀ ਹੈ।
ਭਾਈ ਨਾਮ ਸੰਦੀਪ ਜੀ। ਮੇਰੀ ਭੈਣ ਸਿਸਟਰ ਦੇ ਸਹੁਰੇ ਪਰਿਵਾਰ ਨੇ ਬਹੁਤ ਮਾਰ ਕੁੱਟ ਕਰਕੇ ਮੇਰੀ ਭੈਣ ਦੀ ਡੈਥ ਕਰਤੀ ਏ।
ਕਿੱਥੇ ਵਿਆਹੀ ਸੀ?
ਅਜਨਾਲੇ ਸਰ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੀ ਵਿਆਹ ਨੂੰ?
ਸਰ, 13 ਸਾਲ ਹੋ ਗਏ ਏ।
ਕਾਰਨ ਕੀ ਹੈ?
ਕਾਰਨ ਸਰ, ਦਾਜ ਤੋਂ ਤੰਗ ਕਰਦੇ ਕੀ ਤੇ ਮੁੰਡਾ ਨਸ਼ੇ ਨੁਸ਼ੇ ਕਰਦਾ ਕੀ, ਇਹਦੀ ਲੜਾਈ ਚੱਲਦੀ ਰਹਿੰਦੀ ਕਿ ਇਹਨਾਂ ਦੀ। ਹਰ ਵਾਰੀ ਮੇਰੀ ਭੈਣ ਆ ਜਾਂਦੀ ਆ, ਸਹੁਰਾ ਪਰਿਵਾਰ ਮਨਾ ਕੇ ਲੈ ਜਾਂਦਾ ਕਿ ਇਹਨਾਂ ਨੂੰ। ਸਰ, ਦਾਜ ਚ ਕਰੇ ਇਹਨਾਂ ਨੂੰ ਚਾਂਦੀ ਚਾਹੀਦੀ, ਸੋਨਾ ਚਾਂਦੀ ਚਾਹੀਦਾ ਕੀ ਕਰੇ, ਬੁਲਟ ਲੈਣਾ ਜੀ ਮੋਟਰਸਾਈਕਲ, ਇਸ ਵਾਰ ਕਾਰ ਮੰਗਦੇ ਕਿ ਸਰ।
ਕੰਪਲੇਂਟ ਤੁਸੀਂ ਥਾਣੇ ਆ ਜਾਓ, ਜਿਹੜੀ ਵੀ ਹੈਗੀ ਉੱਥੇ SHO ਸਾਹਿਬ ਨਾਲ ਗੱਲ ਕਰਕੇ ਤੁਹਾਨੂੰ ਦਿੱਤੀ ਜਾਊਗੀ।
ਸਰ, ਤੁਸੀਂ ਆਏ ਜੇ ਪੋਸਟਮਾਰਟਮ ਕਰਾਉਣ ਲੜਕੀ ਦਾ, ਤੁਸੀਂ ਮੌਕੇ ਤੇ ਆਏ ਜੇ, ਤੁਸੀਂ ਦੱਸ ਕੀ ਕਾਰਨ ਕੀ ਹੈ ਕੁੜੀ ਨਾਲ ਕਹਿੰਦੇ ਸਹੁਰੇ ਪਰਿਵਾਰ?
ਹਾਂ, FIR ਦਰਜ ਵਾ ਇਹਨਾਂ ਦੀ। ਕਾਰਨ ਲੜਾਈ ਝਗੜਾ ਹੋਇਆ। ਆਹੋ, ਜੋ ਵੀ ਕੰਪਲੇਂਟ ਇਹਨਾਂ ਦੀ FIR ਦਰਜ ਹੋ ਗਈ ਆ ਇਹਨਾਂ ਦੀ।